ਸਾਹਿਬ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਫੇਰ ਮੈਂ ਆਪ ਜੀ ਦੇ ਨਾਲ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜੀਵਨ ਸੰਘਰਸ਼ ਵਿੱਚੋਂ ਇੱਕ ਉਹਨਾਂ ਦੀ ਜਿਹੜੀ ਹੱਡ ਬੀਤੀ ਸਟੋਰੀ ਉਹ ਲੈ ਕੇ ਆਇਆ ਹਾਂ। ਜਿਵੇਂ ਕਿ ਮੈਂ ਇੱਕ ਇਹ ਸੀਰੀਜ਼ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਮੈਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀਆਂ ਜੋ ਲਾਈਫ ਨਾਲ ਸੰਬੰਧਿਤ ਜਿਹੜੇ ਸੱਚੀਆਂ ਘਟਨਾਵਾਂ ਆ, ਉਹਨਾਂ ਬਾਰੇ ਆਪ ਜੀ ਨਾਲ ਮੈਂ ਸ਼ੇਅਰ ਕਰਾਂਗਾ। ਤਾਂ ਇਹਦੇ ਵਿੱਚ ਅੱਜ ਦੀ ਜੋ ਮੇਰੀ ਇਹ ਐਪੀਸੋਡ ਆ, ਜੋ ਮੇਰੀ ਸਟੋਰੀ ਆ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨਾਲ ਸੰਬੰਧਿਤ, ਤੋ ਕਿਉਂਕਿ ਹੁਣ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ, ਸੰਗਤਾਂ ਕਾਂਸੀ ਬਨਾਰਸ ਗਈਆਂ ਹੋਈਆਂ ਆ, ਉਹਨਾਂ ਵਾਸਤੇ ਅੱਜ ਮੈਂ ਇਹ ਸੰਦੇਸ਼ ਜਿਹੜਾ ਅੱਜ ਦੀ ਇਸ ਵੀਡੀਓ ਵਿੱਚ ਲੈ ਕੇ ਆਇਆ ਹਾਂ। ਤੋ ਬੇਨਤੀ ਹੈ ਸਾਥੀਆਂ ਨੂੰ ਇਹ ਹੈ ਕਿ ਅਗਰ ਵੀਡੀਓ ਚੰਗੀ ਲੱਗੀ ਤਾਂ ਕਾਂਸੀ ਬਨਾਰਸ ਵਿੱਚ ਜਿੰਨੇ ਵੀ ਸਾਡੇ ਸਾਥੀ ਆ, ਉਹਨਾਂ ਤੱਕ ਜਿਹੜੀ ਇਹ ਵੀਡੀਓ ਜਿਹੜੀ ਉਹ ਪਹੁੰਚਦੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਦੀ ਵੀਡੀਓ ਵਿੱਚ ਤਿੰਨ ਮਹਾਂਪੁਰਸ਼ ਇੱਦਾਂ ਦੇ ਆ ਜਿਨ੍ਹਾਂ ਨੇ ਉਸ ਟਾਈਮ ਜਿਹੜਾ ਆਪਣਾ ਯੋਗਦਾਨ ਦੇ ਕੇ ਜਿਹੜਾ ਇਹ ਘਟਨਾ ਵਿੱਚ ਕਾਮਯਾਬੀ ਲਈ ਸੀਗੀ। ਤੋ ਉਹ ਮੈਂ ਘਟਨਾ ਤੁਹਾਨੂੰ ਦੱਸਣ ਜਾ ਰਿਹਾ। ਤਿੰਨੇ ਮਹਾਂਪੁਰਸ਼ ਇਸ ਵੇਲੇ ਦੁਨੀਆ 'ਤੇ ਜਿਹੜੇ ਉਹ ਨਹੀਂ ਆ। ਤੋ ਘਟਨਾ ਇੱਦਾਂ ਹੈ ਜੀ, ਕਾਂਸੀ ਬਨਾਰਸ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਯਾਦਗਾਰੀ ਗੇਟ ਬਣਾਉਣ ਦੀ ਬੜੀ ਇਹ ਦਿਲਚਸਪ ਜਿਹੜੀ ਕਹਾਣੀ ਆ। ਜਦ ਵੀ ਇਸ ਗੇਟ ਨੇ ਨੀਂਹ ਪੱਥਰ ਰੱਖਣ ਦੀ ਗੱਲਬਾਤ ਚੱਲਦੀ ਤਾਂ ਕੁਝ ਮਨੂਵਾਦੀ ਲੋਕ ਰਾਹ ਵਿੱਚ ਤਰ੍ਹਾਂ ਤਰ੍ਹਾਂ ਦੇ ਰੋੜੇ ਅਟਕਾਉਣੇ ਸ਼ੁਰੂ ਕਰ ਦਿੰਦੇ। ਪਹਿਲਾਂ ਇਹ ਗੇਟ ਮਦਨ ਮੋਹਨ ਮਾਲਵੀਆ ਦੇ ਗੇਟ ਦੇ ਬਿਲਕੁਲ ਸਾਹਮਣੇ ਬਣਨਾ ਸੀ, ਪਰ ਸਾਜ਼ਿਸ਼ ਤਹਿਤ ਕੁਝ ਲੋਕਾਂ ਨੇ ਵਿਸ਼ਵ ਹਿੰਦੂ ਯੂਨੀਵਰਸਿਟੀ 'ਚ ਪੜ੍ਹਦੇ ਵਿਦਿਆਰਥੀਆਂ ਤੋਂ ਹੜਤਾਲ ਕਰਵਾ ਦਿੱਤੀ। ਇਹ ਮੈਂ ਦੱਸਣਾ ਚਾਹੁੰਦਾ, ਜਿਹੜੇ ਉੱਥੇ ਗਏ ਆ ਸਾਥੀ ਉਹਨਾਂ ਨੂੰ ਪਤਾ ਵੀ ਹੋਣਾ ਕਿ ਵਿਸ਼ਵ ਹਿੰਦੂ ਯੂਨੀਵਰਸਿਟੀ ਦੇ ਕੋਲ ਹੀ ਆਪਣਾ ਜਿਹੜਾ ਸਾ ਕਾਂਚੀ ਜਿਹੜਾ ਬਨਾਰਸ ਆਪਣਾ ਮੰਦਿਰ ਆ ਨਾ, ਉਹ ਯੂਨੀਵਰਸਿਟੀ ਦੇ ਕੋਲ ਹੀ ਆ। ਤਾਂ ਵਿਸ਼ਵ ਹਿੰਦੂ ਯੂਨੀਵਰਸਿਟੀ 'ਚ ਪੜ੍ਹਦੇ ਵਿਦਿਆਰਥੀਆਂ ਤੋਂ ਹੜਤਾਲ ਕਰਵਾ ਦਿੱਤੀ ਕਿ ਇਸ ਗੇਟ ਤੋਂ ਚੜ੍ਹ ਕੇ ਕੁਝ ਸ਼ਰਾਰਤੀ ਤੱਤ ਕੁੜੀਆਂ ਦੇ ਹੋਸਟਲ 'ਚ ਦਾਖਲ ਹੋ ਸਕਦੇ ਆ। ਮਤਲਬ ਵੀ ਇਹ ਗੇਟ ਜਿਹੜਾ ਇਹ ਨਾ ਬਣੇ, ਉਹਦੇ ਬਹਾਨੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਹਿੰਦੂਵਾਦੀ ਮਨੂਵਾਦੀ ਲੋਕ ਜਿਹੜੇ ਉਹ ਘੜ ਰਹੇ ਸੀ। ਤੇ ਮਨੂਵਾਦੀ ਲੋਕ ਕਿਸੇ ਵੀ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ 'ਤੇ ਜਿਹੜਾ ਗੇਟ ਉਹ ਨਹੀਂ ਬਣਾਉਣਾ ਚਾਹੁੰਦੇ ਸੀਗੇ। ਆਖਿਰ ਸੰਤ ਸੁਰਿੰਦਰ ਦਾਸ ਕਠਾਰ ਵਾਲੇ ਮਹਾਰਾਜ, ਇਹ ਮਹਾਰਾਜ ਵੀ ਸਾਡੇ ਵਿਚਕਾਰ ਹੁਣ ਨਹੀਂ ਹੈ। ਤੋ ਆਖਿਰ ਸੰਤ ਸੁਰਿੰਦਰ ਦਾਸ ਕਠਾਰ ਵਾਲਿਆਂ ਨੇ ਸਾਹਿਬ ਜੀ ਨੂੰ ਮਿਲ ਕੇ ਸਾਰੀ ਕਹਾਣੀ ਦੱਸੀ ਵੀ ਮਨੂਵਾਦੀ ਲੋਕ ਗੇਟ ਦਾ ਨੀਂਹ ਪੱਥਰ ਰੱਖਣ ਵਿੱਚ ਰੋੜੇ ਅਟਕਾ ਰਹੇ ਆ। ਤੇ ਦੱਸੋ ਸਾਹਿਬ ਨੂੰ ਕਹਿੰਦੇ ਹੁਣ ਤੁਸੀਂ ਦੱਸੋ ਕਿ ਹੁਣ ਕੀ ਕੀਤਾ ਜਾਵੇ। ਤਾਂ ਅੱਗੋਂ ਸਾਹਿਬ ਨੇ ਕਿਹਾ, ਫਿਕਰ ਨਾ ਕਰੋ, ਇੱਦਾਂ ਦਾ ਨੀਂਹ ਪੱਥਰ ਰੱਖਾਂਗਾ ਕਿ ਰਹਿੰਦੀ ਦੁਨੀਆ ਤੱਕ ਇਸ ਗੇਟ ਨੂੰ ਮਨੂਵਾਦੀ ਲੋਕ ਹਿਲਾ ਨਹੀਂ ਸਕਣਗੇ।
ਤੋ ਉਸੇ ਵਕਤ ਸਾਹਿਬ ਨੇ ਤਤਕਾਲੀ ਰਾਸ਼ਟਰਪਤੀ ਕੇ ਆਰ ਨਾਰਾਇਣਨ ਨੂੰ ਫੋਨ ਕੀਤਾ ਅਤੇ ਫੋਨ ਕਰਕੇ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਅਤੇ ਗੇਟ ਦੇ ਨੀਂਹ ਪੱਥਰ ਰੱਖਣ ਵਾਸਤੇ ਤਰੀਕ ਮੰਗੀ। ਤੋ ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੀ ਰਾਸ਼ਟਰਪਤੀ ਸਾਡੇ ਜਿਹੜੇ ਸ਼੍ਰੀ ਕੇ ਆਰ ਨਾਰਾਇਣਨ ਜਿਹੜੇ, ਉਹਨਾਂ ਵਿੱਚੋਂ ਇੱਕ ਵਾ ਜਿਨ੍ਹਾਂ ਨੂੰ ਬਾਬਾ ਸਾਹਿਬ ਨੇ, ਬਾਬਾ ਸਾਹਿਬ ਦੇ ਸਮੇਂ ਬਾਬਾ ਸਾਹਿਬ ਨੇ ਸ਼ਾਇਦ ਸੋਲਾਂ ਬੰਦਿਆਂ ਨੂੰ ਵਿਦੇਸ਼ ਵਿੱਚ ਫੀ ਸਰਕਾਰ ਤੋਂ ਪੈਸਾ ਲੈ ਕੇ, ਫੰਡ ਲੈ ਕੇ ਵਿਦੇਸ਼ ਵਿੱਚ ਪੜ੍ਹਨ ਭੇਜਿਆ ਸੀ। ਉਹਨਾਂ ਵਿੱਚੋਂ ਇੱਕ ਜਿਹੜੇ ਕੇ ਆਰ ਨਾਰਾਇਣਨ ਆ। ਤੋ ਇਹਨਾਂ ਤੋਂ ਨੀਂਹ ਪੱਥਰ ਰੱਖਣ ਵਾਸਤੇ ਤਰੀਕ ਮੰਗੀ ਤਾਂ ਅੱਗੋਂ ਕੇ ਆਰ ਨਾਰਾਇਣਨ ਨੇ ਡਾਇਰੀ ਵੇਖ ਕੇ ਕਿਹਾ ਕਿ ਮੇਰੇ ਕੋਲ ਦਸ ਗਿਆਰਾਂ ਮਹੀਨੇ ਤੋਂ ਬਾਅਦ ਦੀ ਤਰੀਕ ਫਰੀ ਆ। ਤਾਂ ਸਾਹਿਬ ਨੇ ਕਿਹਾ, ਚਲੋ ਤੁਸੀਂ ਦਸ ਗਿਆਰਾਂ ਮਹੀਨੇ ਬਾਅਦ ਹੀ ਗੇਟ ਦਾ ਆ ਕੇ ਉਦਘਾਟਨ ਕਰ ਜਾਇਓ ਅਤੇ ਨੀਂਹ ਪੱਥਰ ਮੈਂ ਖੁਦ ਹੀ ਰੱਖ ਲਵਾਂਗਾ। ਤੋ ਆਖਿਰ ਸਾਹਿਬ ਨੇ ਗੇਟ ਦਾ ਨੀਂਹ ਪੱਥਰ ਜਿਹੜਾ ਛੱਬੀ ਮਈ ਉੱਨੀ ਸੌ ਸਤਾਨਵੇਂ ਨੂੰ ਆਪ ਹੀ ਆਪਣੇ ਕਰ ਕਮਲਾਂ ਨਾਲ ਰੱਖ ਦਿੱਤਾ। ਛੱਬੀ ਮਈ ਉੱਨੀ ਸੌ ਸਤਾਨਵੇਂ ਨੂੰ ਸਾਹਿਬ ਉੱਥੇ ਪੂਰੇ ਪਾਵਰ 'ਚ ਸੀ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਜਦੋਂ ਬਹੁਜਨ ਸਮਾਜ ਪਾਵਰ 'ਚ ਹੋਵੇ, ਜਦੋਂ ਬਹੁਜਨ ਸਮਾਜ ਦੀ ਆਪਣਾ ਰਾਜ ਭਾਗ ਹੋਵੇ, ਤਾਂ ਉਦੋਂ ਕੰਮ ਕਿੱਦਾਂ ਹੁੰਦੇ, ਇਹ ਤੁਹਾਨੂੰ ਇਸ ਸਟੋਰੀ ਤੋਂ ਸਿੱਖ ਲੈਣਾ ਚਾਹੀਦਾ ਹੈ। ਤੋ ਕਹਿੰਦੇ ਆਖਰ ਸਾਹਿਬ ਨੇ ਉਸ ਗੇਟ ਦਾ ਨੀਂਹ ਪੱਥਰ ਛੱਬੀ ਮਈ ਉੱਨੀ ਸੌ ਸਤਾਨਵੇਂ ਨੂੰ ਆਪ ਹੀ ਆਪਣੇ ਕਰ ਕਮਲਾਂ ਨਾਲ ਰੱਖ ਦਿੱਤਾ ਅਤੇ ਨੀਂਹ ਪੱਥਰ ਰੱਖਣ ਦੀ ਦੇਰ ਸੀ ਕਿ ਉੱਤਰ ਪ੍ਰਦੇਸ਼ ਦੇ ਸਾਰੇ ਪ੍ਰਸ਼ਾਸਨ ਨੂੰ ਬਿਪਤਾ ਪੈ ਗਈ, ਕਿਉਂਕਿ ਗੇਟ ਦਾ ਉਦਘਾਟਨ ਦੇਸ਼ ਦੇ, ਭਾਰਤ ਦੇ ਦੇਸ਼ ਦੇ ਰਾਸ਼ਟਰਪਤੀ ਨੇ ਕਰਨਾ ਸੀ ਅਤੇ ਉੱਤਰ ਪ੍ਰਦੇਸ਼ ਸਰਕਾਰ ਦੀਆਂ ਸਖਤ ਹਦਾਇਤਾਂ ਤੋਂ ਬਾਅਦ ਯੂਪੀ ਪੁਲਿਸ ਦਿਨ ਰਾਤ ਗੇਟ ਦੇ ਉਦਘਾਟਨ ਤੱਕ ਉੱਥੇ ਹੀ ਬੈਠੀ ਰਹੀ ਤੇ ਤਾਂ ਜੋ ਗੇਟ ਦਾ ਜਿਹੜਾ ਉਦਘਾ ਨੀਂਹ ਪੱਥਰ ਰੱਖਿਆ ਉਹਨੂੰ ਕੋਈ ਹਾਨੀ ਜਿਹੜੀ ਉਹ ਨਾ ਪਹੁੰਚਾ ਸਕੇ। ਇੱਥੋਂ ਤੱਕ ਕਿ ਉਦਘਾਟਨ ਕਰਨ ਤੋਂ ਬਾਅਦ ਵੀ, ਜਦੋਂ ਉਦਘਾਟਨ ਹੋ ਗਿਆ ਤਾਂ ਉਸ ਤੋਂ ਬਾਅਦ ਵੀ ਜਿਹੜੀ ਯੂਪੀ ਪੁਲਿਸ ਜਿਹੜੀ ਉਹ ਉਹਦੀ ਸੁਰੱਖਿਆ ਜਿਹੜੀ ਉਹ ਕਰਦੀ ਰਹੀ। ਆਖਰ ਕਾਰੀਗਰਾਂ ਨੇ ਦਿਨ ਰਾਤ ਇੱਕ ਕਰਕੇ ਤਿੰਨ ਤਿੰਨ ਸ਼ਿਫਟਾਂ ਲਾ ਕੇ ਗੇਟ ਦੀ ਉਸਾਰੀ ਕੀਤੀ ਅਤੇ ਆਖਿਰ ਵਿੱਚ ਫਿਰ ਸੋਲਾਂ ਜੁਲਾਈ ਉੱਨੀ ਸੌ ਅਠਾਨਵੇਂ ਨੂੰ ਭਾਰਤ ਦੇ ਰਾਸ਼ਟਰਪਤੀ ਕੇ ਆਰ ਨਾਰਾਇਣਨ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਵਿੱਚ ਉਸਾਰੀ ਗੇਟ ਦਾ ਜਿਹੜਾ ਉਹ ਉਦਘਾਟਨ ਕੀਤਾ। ਅਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਜਿਸ ਦਿਨ ਉਦਘਾਟਨ ਕੀਤਾ, ਦੇਖੋ ਕਿੱਦਾਂ ਮਹਾਂਪੁਰਸ਼ਾਂ ਦੇ ਨਾਲ, ਕਿੱਦਾਂ ਸਾਡੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਕਿੱਦਾਂ ਸਰਕਾਰ ਦੇ ਨਾਲ ਕਿੱਦਾਂ ਕਿੰਨੇ ਇਹ ਉਹਨਾਂ ਦੇ ਨਾਲ ਰਾਬਤਾ ਸੀਗਾ, ਇੱਥੋਂ ਇਹ ਪਤਾ ਲੱਗਦਾ। ਜਿਸ ਦਿਨ ਉਦਘਾਟਨ ਹੋਣਾ ਸੀ, ਸੰਤ ਰਾਮਾਨੰਦ ਜੀ, ਜੋ ਹੁਣ ਸਾਡੇ ਵਿਚਕਾਰ ਨਹੀਂ ਹੈ ਸਾਥੀਓ, ਜਿਸ ਦਿਨ ਉਦਘਾਟਨ ਹੋਣਾ ਸੀ, ਸੰਤ ਰਾਮਾਨੰਦ ਜੀ ਆਪ ਜਿਪਸੀ ਚਲਾ ਕੇ ਸਾਹਿਬ ਨੂੰ ਲਖਨਊ ਦੇ ਏਅਰਪੋਰਟ ਤੋਂ ਗੁਰੂ ਰਵਿਦਾਸ ਮੰਦਰ ਤੱਕ ਲੈ ਕੇ ਆਏ ਸਨ।
ਤੇ ਸੰਤ ਸੁਰਿੰਦਰ ਨਹੀਂ ਸੰਤ ਕ੍ਰਿਸ਼ਨ ਨਾਥ ਚਹੇੜੂ ਵਾਲੇ ਵੀ ਨਾਲ ਸੀਗੇ ਤੇ ਸੰਤ ਸੁਰਿੰਦਰ ਦਾਸ ਬਾਬਾ ਜੀ ਵੀ ਨਾਲ ਸੀ। ਇਸ ਮੌਕੇ ਤੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਤੋਂ ਇਲਾਵਾ ਚੋਟੀ ਦੇ ਰਾਜਨੀਤਿਕ ਜਿਹੜੇ ਲੀਡਰਸ਼ਿਪ ਸੀ ਉਹ ਸੀ ਤੇ ਸਾਧੂ ਸੰਪਰਦਾਇ ਤੋਂ ਬਹੁਤ ਸਾਰੇ ਸਾਧੂ ਸੰਪਰਦਾਇ ਤੋਂ ਪ੍ਰਮੁੱਖ ਸਾਧੂ ਸੰਤ ਸੰਤ ਸੀਗੇ ਤੇ ਇਸ ਤੋਂ ਇਲਾਵਾ ਯੂਪੀ ਦੇ ਭਰ ਦੇ ਟੌਪ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਮੌਜੂਦ ਸੀਗੇ। ਤੋ ਇਸ ਗੇਟ ਦੀ ਜਿਹੜੀ ਨੀਂਹ ਪੱਥਰ ਰੱਖਣ ਦਾ, ਉਹਦਾ ਉਦਘਾਟਨ ਕਰਨ ਦੀ ਜਿਹੜੀ ਅੱਜ ਸਟੋਰੀ ਮੇਰੇ ਸੁਣਾਉਣ ਦਾ ਇਹੀ ਮਕਸਦ ਸੀ ਕਿ ਗੁਰੂ ਇਹ ਜਨਵਰੀ ਦਾ ਮਹੀਨਾ ਚੱਲਦਾ ਪਿਆ, ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਆ ਚੁੱਕਾ ਆ। ਤੋ ਬਹੁਤ ਸਾਰੇ ਸਾਥੀ ਕਾਂਸੀ ਬਨਾਰਸ ਗਏ ਹੋਏ ਆ। ਇੱਕ ਵਾਰ ਜਾ ਕੇ ਅਸੀਂ ਇਸ ਗੇਟ 'ਤੇ ਆਪਣੀ ਫੋਟੋ ਖਿੱਚ ਕੇ ਸੋਸ਼ਲ ਮੀਡੀਆ 'ਤੇ ਪਾਈਏ ਤਾਂ ਜੋ ਪਤਾ ਲੱਗੇ ਸਮਾਜ ਨੂੰ ਵੀ ਇਹ ਜਿਹੜਾ ਗੇਟ ਵੀ ਬਣਿਆ, ਇਹ ਵੀ ਕਿੱਦਾਂ ਬਣਿਆ, ਕਿ ਕਿਵੇਂ ਮਨੂ। ਵੈਸੇ ਹੀ ਚਲੋ ਹੁਣ ਹੋਰ ਵੀ ਬਹੁਤ ਸਾਰੀਆਂ, ਜਦੋਂ ਸਰਕਾਰ ਆਈ ਤਾਂ ਉੱਥੇ ਹੋਰ ਵੀ ਬਹੁਤ ਸਾਰੀਆਂ ਜਗ੍ਹਾ ਜਿਹੜੀਆਂ ਯੂਪੀ ਵਿੱਚ ਬਣਾਈਆਂ ਗਈਆਂ ਜਿਹੜੇ ਦੇਖਣ ਯੋਗ ਆ ਬਹੁਜਨ ਸਮਾਜ ਵਾਸਤੇ। ਪਰ ਜਿਹੜਾ ਮੇਰਾ ਅੱਜ ਦਾ ਟੋਪਿਕ ਸੀ, ਇਹ ਗੇਟ ਸੀਗਾ। ਤੋ ਮੇਰੀ ਸਮਾਜ ਨੂੰ ਇਹ ਬੇਨਤੀ ਹੈ ਕਿ ਉੱਥੇ ਜਾ ਕੇ ਗੇਟ ਮੂਹਰੇ ਫੋਟੋ ਖਿੱਚ ਕੇ ਉਹਦਾ ਇਤਿਹਾਸ ਨੂੰ ਜਾਣੂ ਹੋ ਕੇ ਫਿਰ ਅਸੀਂ ਸੋਸ਼ਲ ਮੀਡੀਆ 'ਤੇ ਇਸ ਗੇਟ ਨੂੰ ਅੱਜ ਵਾਇਰਲ ਕਰੀਏ। ਮੁਸ਼ਕਲ ਦੇ ਨਾਲ ਗੂਗਲ 'ਤੇ ਦੋ ਜਾਂ ਤਿੰਨ ਫੋਟੋਆਂ ਮਿਲਦੀਆਂ ਉਸ ਗੇਟ ਦੀਆਂ। ਤੋ ਜ਼ਰੂਰ ਜਾਓ, ਉਸ ਗੇਟ ਨੂੰ ਦੇਖੋ ਅਤੇ ਉੱਥੇ ਫੋਟੋ ਆਪਣੀ ਕਰਾਓ, ਸੈਲਫੀ ਲਵੋ, ਸੈਲਫੀ ਲੈ ਕੇ ਗੂਗਲ 'ਤੇ ਅਪਲੋਡ ਕਰੋ, ਫੇਸਬੁੱਕ, WhatsApp 'ਤੇ ਜਿਹੜੀ ਉਹ ਫੋਟੋ ਆਪਣੀ ਪਾਓ, ਹੋ ਸਕੇ ਤਾਂ ਵੀਡੀਓ ਵੀ ਬਣਾ ਕੇ ਪਾਓ। ਇਹਨਾਂ ਤਿੰਨ ਮਹਾਂਪੁਰਸ਼ਾਂ ਦਾ ਜਿਹੜਾ ਇਹਦੇ ਵਿੱਚ ਯੋਗਦਾਨ ਰਿਹਾ, ਇੱਕ ਸੰਤ ਆਪਣੇ ਸਤ ਸੰਤ ਰਾਮਾਨੰਦ ਜੀ ਮਹਾਰਾਜ, ਦੂਜੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਇੱਕ ਸਾਡੇ ਜਿਹੜੇ ਕੇ ਆਰ ਨਾਰਾਇਣਨ ਜੀ, ਉਹਨਾਂ ਦਾ ਜਿਹੜਾ ਯੋਗਦਾਨ ਇਹਦੇ ਵਿੱਚ ਖਾਸ ਤੌਰ 'ਤੇ ਰਿਹਾ ਡੇਰਾ ਸੱਚਖੰਡ ਬੱਲਾ ਦੇ ਨਾਲ ਜੁੜ ਕੇ। ਤੋ ਇਹ ਅੱਜ ਦੀ ਜਿਹੜੀ ਵੀਡੀਓ ਅਗਰ ਤੁਹਾਨੂੰ ਚੰਗੀ ਲੱਗੀ ਸਾਥੀਓ ਤਾਂ ਇਹਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ। ਇਵੇਂ ਦੀਆਂ ਹੀ ਹੋਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਜੀਵਨ ਸੰਘਰਸ਼ ਦੇ ਜਿਹੜੇ ਸਟੋਰੀਜ਼ ਹੈਗੀਆਂ, ਇਹ ਮੈਂ ਜਿਹੜੀ ਕਿਤਾਬ ਆ, ਮੈਂ ਤੁਹਾਨੂੰ ਲਾਸਟ ਟਾਈਮ ਵੀ ਦੱਸਿਆ ਸੀਗਾ, ਇਸ ਕਿਤਾਬ ਦਾ ਮੈਂ ਕਾਂਸ਼ੀ ਰਾਮ ਬੋਲਦਾ ਵਿੱਚੋਂ ਮੈਂ ਆਪ ਜੀ ਦੇ ਸਨਮੁਖ ਕਰਦਾ ਰਹਾਂਗਾ, ਕਿਉਂਕਿ ਮੈਨੂੰ ਇੱਦਾਂ ਲੱਗਿਆ ਕਿ ਇਸ ਕਿਤਾਬ ਨੂੰ ਜਿਹੜੇ ਬੰਦੇ ਨੇ ਪੜ੍ਹ ਲਿਆ ਉਹ ਫਿਰ ਸਮਝ ਲਓ ਕਿ ਉਹ ਕਦੇ ਵੀ ਜਿਹੜਾ ਬਾਬਾ ਸਾਹਿਬ ਗੁਰੂ ਰਵਿਦਾਸ ਮਹਾਰਾਜ ਦਾ ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਅੰਦੋਲਨ ਉਹਨੂੰ ਕਦੇ ਵੀ ਪਿੱਛੇ ਜਾਣ ਨਹੀਂ ਦੇਵੇਗਾ। ਤੋ ਬਹੁਤ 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 ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਜੈ ਭੀਮ, ਜੈ ਭਾਰਤ।